ਬਲਵੰਤ ਗਾਰਗੀ ਦੀ ਇੱਕ ਹੋਰ ਕਹਾਣੀ ਕਾਣੀ ਵੰਡ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਪੰਜਾਬੀ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਆਪਣੇ ਦੋਸਤਾਂ, ਮਿੱਤਰਾਂ ਨਾਲ, ਪਰਿਵਾਰ ਨਾਲ ਸਾਂਝੀਆਂ ਜ਼ਰੂਰ ਕਰਿਓ। ਸੋ ਕਹਾਣੀ ਸ਼ੁਰੂ ਕਰਦੇ ਹਾਂ ਜੀ, ਕਾਣੀ ਵੰਡ। ਰੁਲੀਏ ਨੇ ਆਪਣੇ ਦੋਹਾਂ ਪੁੱਤਾਂ ਦਾ ਵਿਆਹ ਇੱਕੋ ਦਿਨ ਧਰ ਦਿੱਤਾ। ਕੁੜੀਆਂ ਵੀ ਇੱਕੋ ਘਰ ਦੀਆਂ ਸਨ, ਸਕੀਆਂ ਭੈਣਾਂ। ਵੱਡੇ ਪੁੱਤ ਦਾ ਵਿਆਹ ਵੱਡੀ ਕੁੜੀ ਨਾਲ ਤੇ ਛੋਟੇ ਦਾ ਛੋਟੀ ਨਾਲ। ਦੋਵੇਂ ਘਰ ਇਸ ਰਿਸ਼ਤੇਦਾਰੀ ਤੋਂ ਖੁਸ਼ ਸਨ। ਇਸ ਨਾਲ ਬਚਤ ਵੀ ਹੋ ਗਈ ਤੇ ਰਿਸ਼ਤਾ ਵੀ ਚੋਹਰਾ ਸੰਘਣਾ ਸੀਗਾ। ਭਰਾ ਸਾਂਢੂ ਬਣ ਗਏ ਤੇ ਭੈਣਾਂ ਦਰਾਣੀ ਜਠਾਣੀ। ਇਸ ਤੋਂ ਇਲਾਵਾ ਵੱਡੇ ਭਰਾ ਦੀ ਬੀਵੀ ਭਾਬੀ ਵੀ ਲੱਗਦੀ ਸੀ ਤੇ ਸਾਲੀ ਵੀ। ਰੁਲੀਏ ਦਾ ਵੱਡਾ ਪੁੱਤਰ ਬਲੌਰਾ ਸਿੱਧੜ ਜਿਹਾ ਸੀਗਾ ਤੇ ਉਸਦਾ ਛੋਟਾ ਭਰਾ ਕਿਸ਼ੋਰੀ ਚਲਾਕ ਸੀ। ਦੋਹਾਂ ਵਿੱਚ ਮਸਾਂ 2 ਸਾਲ ਦਾ ਫਰਕ ਸੀਗਾ, ਇੱਕ 19 ਦਾ ਤੇ ਦੂਜਾ 21 ਦਾ। ਪਰ ਲੱਗਦਾ ਇਉਂ ਸੀਗਾ ਜਿਵੇਂ ਕਿਸ਼ੋਰੀ ਵੱਡਾ ਹੋਵੇ, ਕਿਉਂ ਜੋ ਉਸ ਦੀ ਗੱਲ ਪੁੱਗਦੀ ਸੀਗੀ। ਆੜ੍ਹਤ ਦੀ ਦੁਕਾਨ ਉੱਤੇ ਰੁਲੀਏ ਨੇ ਬਲੌਰੀ ਨੂੰ ਦਾਣਾ ਫੱਕਾ ਤੁਲਵਾਉਣ ਤੇ ਚੁਰਾਉਣ ਉੱਤੇ ਲਾ ਦਿੱਤਾ ਸੀਗਾ ਤੇ ਕਿਸ਼ੋਰੀ ਨਵਾਂ ਉਗਾਹੁਣ ਉੱਤੇ ਸੀਗਾ। ਬਲੌਰੀ ਲਮਟੀਂਗੜ ਸੀਗਾ ਤੇ ਖੱਬੀ ਅੱਖ ਵਿੱਚ ਫੋਲਾ ਤੇ ਸੁਭਾਅ ਦਾ ਨੇਕ ਸੀਗਾ। ਕਿਸ਼ੋਰੀ ਸੋਹਣਾ ਸੁਨੱਖਾ, ਗੱਲਬਾਤ ਵਿੱਚ ਚੁਸਤ ਤੇ ਸੁਭਾਅ ਦਾ ਗਰਮ। ਪਰ ਹੁਣ ਜਦੋਂ ਦੋਹਾਂ ਦੇ ਵਿਆਹ ਦੀ ਤਿਆਰੀ ਹੋਈ ਤਾਂ ਹਰ ਗੱਲ ਵਿੱਚ ਵੱਡਾ ਭਰਾ ਅੱਗੇ ਸੀਗਾ। ਘੋੜੀ ਪਹਿਲਾਂ ਚੜ੍ਹਿਆ, ਸ਼ਰੀਕੇ ਵਿੱਚ ਭਾਬੀਆਂ ਨੇ ਸੁਰਮਾ ਪਹਿਲਾਂ ਉਸ ਨੂੰ ਪਾਇਆ ਤੇ ਪ੍ਰੋਹਤ ਨੇ ਵੀ ਪਹਿਲਾਂ ਵਧਾਈ ਉਸੇ ਨੂੰ ਦਿੱਤੀ। ਕਿਸ਼ੋਰੀ ਨੂੰ ਛੋਟਾ ਭਰਾ ਹੋਣ ਦੇ ਨਾਤੇ ਇਹਨਾਂ ਰੀਤਾਂ ਰਸਮਾਂ ਅੱਗੇ ਝੁਕਣਾ ਹੀ ਪਿਆ ਸੀਗਾ। ਜਦੋਂ ਦੋਹਾਂ ਭਰਾਵਾਂ ਦੀ ਇੱਕੋ ਜੰਝ ਭੁੱਚੋ ਮੰਡੀ ਢੁਕੀ ਤਾਂ ਵਾਜਾ ਤੇ ਸੁਨਹਿਰਾ ਛੱਤਰ ਵੀ ਇੱਕੋ ਹੀ ਸੀਗਾ। 3 ਦਿਨ ਜੰਝ ਦੀ ਖਾਤਰ ਹੋਈ ਸੀਗੀ। ਵੱਡੀ ਕੁੜੀ ਦਵਾਰਕੀ ਤੇ ਉਸ ਦੀ ਛੋਟੀ ਭੈਣ ਗੋਦਾਵਰੀ ਨੂੰ ਨਹਾ ਕੇ ਚੈਂਚੀਆਂ ਵਿੱਚ ਵਲੇਟਿਆ ਗਿਆ ਸੀਗਾ। ਮਾਮੇ ਨੇ ਦੋਹਾਂ ਨੂੰ ਗੰਢੜੀਆਂ ਵਾਂਗ ਚੁੱਕ ਕੇ ਅੰਦਰ ਕੋਠੇ ਵਿੱਚ ਬਿਠਾਇਆ। ਉਹਨਾਂ ਦੀਆਂ ਸਹੇਲੀਆਂ ਤੇ ਨਾਇਣ ਨੇ ਉਹਨਾਂ ਦੇ ਸਿਰ ਗੁੰਦੇ ਤੇ ਰੇਸ਼ਮੀ ਜੋੜੇ ਪਹਿਨਾ ਕੇ ਸ਼ਿੰਗਾਰ ਕਰਾਇਆ ਤੇ ਸਹਾਰੇ ਵਾਲੀ ਨੱਥ ਪਵਾਈ ਸੀਗੀ। ਰੱਤਾ ਸਾਲੂ ਲਈ ਲੰਮਾ ਘੁੰਡ ਕੱਢੀ ਪਹਿਲਾਂ ਦਵਾਰਕੀ ਖਾਰਿਆਂ ਉੱਤੇ ਬੈਠੀ ਤੇ ਫਿਰ ਗੋਦਾਵਰੀ। ਦੋਵੇਂ ਭਰਾ ਖੁਸ਼ ਸਨ। ਜੰਝ ਤੁਰੀ ਤਾਂ ਇੱਕੋ ਨਾਇਣ ਦੋਹਾਂ ਵਹੁਟੀਆਂ ਦੀ ਰਾਖੀ ਲਈ ਉਹਨਾਂ ਦੇ ਨਾਲ ਆਈ ਸੀਗੀ। ਗੱਡੀ ਵਿੱਚ ਦੋਹਾਂ ਭਰਾਵਾਂ ਤੇ ਵਹੁਟੀਆਂ ਬੈਠੀਆਂ ਸਨ। ਕਿਸ਼ੋਰੀ ਨੇ ਨਾਇਣ ਤੇ ਚੁੰਡੀ ਭਰੀ ਤੇ 5 ਰੁਪਈਏ ਦਾ ਨੋਟ ਹੱਥ ਵਿੱਚ ਫੜਾ ਕੇ ਆਖਿਆ, "ਘੁੰਡ ਤਾਂ ਚੁਕਾ ਦੇ।" ਨਾਇਣ ਨੇ ਘੂਰੀ ਵੱਟੀ ਤੇ ਅੱਖਾਂ ਮਟਕਾ ਕੇ ਆਖਿਆ, "ਕਿਉਂ ਕਾਹਲਾ ਪਿਆ ਹੋਇਆ ਏਂ? ਤੱਤਾ ਦੁੱਧ ਠਾਰ-ਠਾਰ ਕੇ ਪੀਵੀਂ।" ਕਿਸ਼ੋਰੀ ਨੇ ਸੋਚਿਆ, ਨਾਇਣ ਚਲਾਕ ਐ। ਉਸ ਨੇ ਕੰਨ ਵਿੱਚ ਆਖਿਆ, "ਕਿਹੜਾ ਸਾਰੀ ਉਮਰ ਰਾਖੀ ਰਹੇਂਗੀ, ਜ਼ਰਾ ਦੀਦਾਰ ਕਰਾ ਦੇ।" ਤੇ ਉਸ ਨੇ 5 ਰੁਪਈਏ ਹੋਰ ਉਸ ਦੀ ਮੁੱਠ ਵਿੱਚ ਦੱਬ ਦਿੱਤੇ ਸੀਗੇ। ਬਲੌਰੀ ਅੱਗੇ ਬੈਠਾ ਬਾਹਰ ਝਾਕ ਰਿਹਾ ਸੀਗਾ, ਦੌੜਦਿਆਂ ਕਿੱਕਰਾਂ ਤੇ ਜੰਡ ਵੇਖ ਰਿਹਾ ਸੀਗਾ। ਉਸ ਦੇ ਦਿਲ ਵਿੱਚ ਆਪਣੀ ਵਹੁਟੀ ਦੇ ਰੀਤਾਂ ਭਰੇ ਸੰਜੋਗ ਦਾ ਸਤਿਕਾਰ ਸੀ। ਉਹ ਸੁਹਾਗ ਰਾਤ ਨੂੰ ਹੀ ਆਪਣੀ ਵਹੁਟੀ ਦਾ ਚਿਹਰਾ ਦੇਖਣ ਦਾ ਹਾਮੀ ਸੀਗਾ। ਉਹ ਹੁਣ ਬੇਲਾਗ ਨਿਟੱਕ ਬੈਠਾ ਬਾਹਰ ਦੌੜਦੀਆਂ ਕਿੱਕਰਾਂ ਤੇ ਜੰਡ ਦੇਖ ਰਿਹਾ ਸੀਗਾ। ਨਾਇਨ ਨੇ 10 ਰੁਪਏ ਘੁੱਟ ਕੇ ਫੜੇ ਤੇ ਵਹੁਟੀ ਦੇ ਕੰਨ ਵਿੱਚ ਫੂਕ ਮਾਰੀ ਕਿ ਉਹ ਘੁੰਡ ਚੱਕ ਦੇਵੇ। ਉਸ ਨੇ ਸਿਰ ਹਿਲਾਇਆ। ਨਾਇਨ ਨੇ ਫਿਰ ਪੋਲੇ ਜਿਹੇ ਕਿਹਾ, "ਨੀ ਸੰਗ ਕਾਹਦੀ ਐ, ਮੈਂ ਜੋ ਆਖਦੀ ਹਾਂ।" ਗੋਦਾਵਰੀ ਅੰਦਰੋਂ ਚਾਹੁੰਦੀ ਸੀਗੀ ਕਿ ਆਪਣੇ ਪਤੀ ਨੂੰ ਦੇਖੇ, ਪਰ ਉੱਪਰੋਂ ਉੱਪਰੋਂ ਸੰਗਦੀ ਸੀਗੀ। ਉਸ ਨੇ ਸਿਰ ਭੁਆ ਕੇ ਘੁੰਡ ਚੱਕਿਆ ਤਾਂ ਕਿਸ਼ੋਰੀ ਦਾ ਮੂੰਹ ਅੱਡਿਆ ਰਹਿ ਗਿਆ। ਮੋਟਾ ਨੱਕ, ਚੁੰਨ੍ਹੀਆਂ ਅੱਖਾਂ, ਬੈਂਗਣੀ ਰੰਗ ਤੇ ਗੱਲ੍ਹਾਂ ਉੱਤੇ ਛਾਹੀਆਂ। "ਇਹ ਹੈ ਮੇਰੀ ਵਹੁਟੀ?" ਕਿਸ਼ੋਰੀ ਦਾ ਦਿਲ ਗਿੱਟਿਆਂ ਵਿੱਚ ਆ ਗਿਆ ਸੀਗਾ, ਜਿਵੇਂ ਵਪਾਰ ਵਿੱਚ ਯਕਦਮ ਘਾਟਾ ਪਵੇ ਤੇ ਹਵੇਲੀ ਕੁਰਕ ਹੋ ਜਾਵੇ। ਉਹ ਇੱਕੋ ਦਾਅ ਵਿੱਚ ਸਭ ਕੁਝ ਹਾਰ ਗਿਆ ਸੀਗਾ। ਉਸ ਦੇ ਸਿਰ ਨੂੰ ਚੱਕਰ ਆ ਗਿਆ ਸੀਗਾ। ਉਸ ਦਾ ਵੱਡਾ ਭਰਾ ਇਸ ਗੱਲ ਤੋਂ ਬੇਲਾਗ ਅੱਗੇ ਬੈਠਾ ਬਾਹਰ ਦੌੜਦੀ ਦੁਨੀਆ ਦੇਖ ਰਿਹਾ ਸੀ ਤੇ ਇਸ ਵਿੱਚ ਗੁਆਚਿਆ ਹੋਇਆ ਸੀਗਾ। ਕਿਸ਼ੋਰੀ ਨੇ ਝੱਟ ਆਪਣੇ ਆਪ ਨੂੰ ਸੰਭਾਲਿਆ ਤੇ ਕੋਲ ਬੈਠੀ ਨਾਇਨ ਦੇ ਪੈਰਾਂ ਨੂੰ ਹੱਥ ਲਾ ਕੇ ਆਖਿਆ, "ਹੁਣ ਭਾਬੀ ਦੇ ਵੀ ਰਤਾ ਦਰਸ਼ਨ ਕਰਾ ਦੇ।" ਨਾਇਨ ਨੇ ਮੋਢਾ ਫੇਰ ਲਿਆ ਸੀਗਾ। ਕਿਸ਼ੋਰੀ ਨੇ ਜੇਬ ਵਿੱਚੋਂ 100 ਦਾ ਨੋਟ ਕੱਢਿਆ ਤੇ ਉਸ ਦੀ ਝੋਲੀ ਵਿੱਚ ਪਾ ਦਿੱਤਾ। ਨਾਇਨ ਨੇ ਇੱਕ ਮਿੰਟ ਸੋਚਿਆ ਤੇ ਫਿਰ ਨੋਟ ਨੂੰ ਤਣੀਆਂ ਵਾਲੇ ਬਟੂਏ ਵਿੱਚ ਰੱਖ ਲਿਆ, ਜੋ ਉਸ ਦੇ ਘੱਗਰੇ ਨਾਲ ਬੰਨ੍ਹਿਆ ਹੋਇਆ ਸੀ। ਫਿਰ ਪਤਾ ਨਹੀਂ ਉਸ ਨੇ ਪਾਸੇ ਬੈਠੀ ਦਵਾਰਕੀ ਦੇ ਕੰਨ ਵਿੱਚ ਕੀ ਕਿਹਾ। ਥੋੜ੍ਹੇ ਚਿਰ ਪਿੱਛੋਂ ਦਵਾਰਕੀ ਨੇ ਪਾਸਾ ਮੋੜਿਆ ਤੇ ਘੁੰਡ ਚੱਕ ਕੇ ਕਿਸ਼ੋਰੀ ਵੱਲ ਦੇਖਿਆ। ਉਸ ਦੀਆਂ ਮੋਟੀਆਂ ਕਾਲੀਆਂ ਅੱਖਾਂ ਤੇ ਦਗਦਾ ਹੋਇਆ ਖੂਬਸੂਰਤ ਚਿਹਰਾ ਨਜ਼ਰ ਆਇਆ। ਸਹਾਰੇ ਵਾਲੀ ਨੱਥ ਹੇਠ ਦੰਦਾਸੇ ਰੰਗੇ ਸ਼ਰਬਤੀ ਬੁੱਲ੍ਹ। ਦਵਾਰਕੀ ਨੇ ਝੱਟ ਘੁੰਡ ਨਾਲ ਆਪਣਾ ਚਿਹਰਾ ਕੱਜ ਲਿਆ ਸੀ। ਕਿਸ਼ੋਰੀ ਇੱਕ ਮਿੰਟ ਲਈ ਇਹ ਚਿਹਰਾ ਦੇਖ ਕੇ ਠਠੰਬਰ ਗਿਆ। ਉਸ ਦੇ ਮੱਥੇ ਉੱਤੇ ਸੋਚ ਦੀ ਪਰਛਾਈ ਕੰਬੀ ਤੇ ਉਹ ਕਿਸੇ ਖ਼ਿਆਲ ਵਿੱਚ ਡੁੱਬ ਗਿਆ ਸੀ। ਫਿਰ ਕੁਝ ਚਿਰ ਪਿੱਛੋਂ ਉਹ ਸੰਭਲਿਆ ਤੇ ਸ਼ਾਇਦ ਉਸ ਨੇ ਕੁਝ ਫ਼ੈਸਲਾ ਕਰ ਲਿਆ ਸੀਗਾ। ਦੋਵੇਂ ਭਰਾ ਵਹੁਟੀਆਂ ਲੈ ਕੇ ਘਰ ਆਏ ਤਾਂ ਗਲੀ ਦੀਆਂ ਤੀਵੀਆਂ ਤੱਲੀਆਂ ਇਕੱਠੀਆਂ ਹੋ ਕੇ ਨਵੀਆਂ ਵਹੁਟੀਆਂ ਨੂੰ ਦੇਖਣ ਲਈ ਆਈਆਂ ਸਨ। ਕੁੜੀਆਂ ਸਿਰ ਜੋੜੀ ਗੀਤ ਗਾ ਰਹੀਆਂ ਸਨ। ਉੱਚੀ-ਉੱਚੀ ਵਾਜਾ ਵੱਜ ਰਿਹਾ ਸੀ। ਪੁੱਤਾਂ ਦੀ ਮਾਂ ਹਵੇਲੀ ਦੇ ਬੂਹੇ ਉੱਤੇ ਖੜ੍ਹੀ ਚਾਂਦੀ ਦੀ ਵੱਡੀ ਗੜਵੀ ਵਿੱਚੋਂ ਹਰੀ ਦੱਬ ਵਾਲਾ ਪਾਣੀ ਵਾਰ ਕੇ ਪੀ ਰਹੀ ਸੀਗੀ। ਦੋਵੇਂ ਪੁੱਤ ਜਦੋਂ ਦਹਿਲੀਜ਼ ਟੱਪਣ ਲੱਗੇ ਤਾਂ ਜ਼ੋਰ ਦੀ ਢੋਲ ਵੱਜਿਆ। ਵਾਜੇ ਤੇ ਗੀਤਾਂ ਦਾ ਰੌਲਾ ਪਿਆ। ਕਿਸ਼ੋਰੀ ਨੇ ਆਪਣੀ ਵਹੁਟੀ ਨੂੰ ਧੱਕਾ ਦੇ ਕੇ ਬਲੌਰੀ ਵੱਲ ਕੀਤਾ ਤੇ ਦਵਾਰਕੀ ਨੂੰ ਆਪਣੇ ਵੱਲ ਖਿੱਚ ਕੇ ਆਖਿਆ, "ਇਹ ਹੈ ਮੇਰੀ ਵਹੁਟੀ।" ਇਤਨੇ ਵਿੱਚ ਮਾਂ ਨੇ ਪਾਣੀ ਵਾਰਿਆ ਤੇ ਬਦਲਦੀਆਂ ਹੋਈਆਂ ਵਹੁਟੀਆਂ ਦੋਵੇਂ ਪੁੱਤ ਹਵੇਲੀ ਵਿੱਚ ਦਾਖ਼ਲ ਹੋਏ। ਗੀਤਾਂ ਤੇ ਰੌਲੇ ਵਿੱਚ ਸਭ ਕੁਝ ਗੁਆਚ ਗਿਆ ਸੀ। ਬਲੌਰੀ ਨੇ ਇਸ ਧੱਕਮਸ਼ਾਹੀ ਦੇ ਵਿਰੁੱਧ ਕੁਝ ਕਹਿਣਾ ਚਾਹਿਆ, ਪਰ ਉਸ ਵੇਲੇ ਉਸ ਦੀ ਮਾਂ ਕਿਸ਼ੋਰੀ ਤੇ ਦਵਾਰਕੀ ਦਾ ਸਿਰ ਪਲੋਸ ਰਹੀ ਸੀ ਤੇ ਗੋਦਾਵਰੀ ਉਸ ਦੇ ਨਾਲ ਲੱਗੀ ਲੰਮਾ ਘੁੰਡ ਕੱਢੀ ਖੜ੍ਹੀ ਸੀਗੀ। ਦੋਹਾਂ ਵਹੁਟੀਆਂ ਦਾ ਸਿੰਗਾਰ ਸਾਲੂ ਤੇ ਮਖ਼ਮਲੀ ਸਲੀਪਰ ਇੱਕੋ ਰੰਗ ਦੇ ਹੀ ਸਨ। ਦੇਖਣ ਵਾਲੇ ਨੂੰ ਵੀ ਨਾ ਪਤਾ ਲੱਗਿਆ ਕਿ ਕੋਈ ਅਦਲਾ-ਬਦਲੀ ਹੋਈ ਹੈ। ਸਿਰਫ਼ ਬਲੌਰੀ ਦੇ ਦਿਲ ਵਿੱਚ ਕਾਤੀ ਜਿਹੀ ਵੱਜੀ ਤੇ ਉਸ ਦੀ ਫੋਲੇ ਵਾਲੀ ਅੱਖ ਫਰਕੀ ਸੀਗੀ। ਉਹ ਇਸ ਵਧੀਕੀ ਨੂੰ ਪਤਾ ਨਹੀਂ ਕਿਵੇਂ ਜਰ ਗਿਆ ਸੀਗਾ। ਦੋਹਾਂ ਭਰਾਵਾਂ ਨੇ ਆਪਣੀ-ਆਪਣੀ ਵਹੁਟੀ ਨਾਲ ਕੰਗਣਾ ਖੇਡਿਆ ਸੀਗਾ। ਪਿੱਤਲ ਦੀ ਪਰਾਤ ਕੱਚੀ ਲੱਸੀ ਨਾਲ ਡਲ੍ਹਕ ਰਹੀ ਸੀਗੀ। ਕੋਲ ਬੈਠੀ ਨਾਇਨ ਨੇ ਮੁੰਦਰੀ ਪਰਾਤ ਵਿੱਚ ਸੁੱਟੀ ਤਾਂ ਦਵਾਰਕੀ ਦਾ ਮਹਿੰਦੀ ਵਾਲਾ ਹੱਥ ਤੇ ਕਿਸ਼ੋਰੀ ਦਾ ਮਰਦਾਵਾਂ ਹੱਥ ਕੱਚੀ ਲੱਸੀ ਵਿੱਚ ਘੁਲਣ ਲੱਗੇ ਸੀਗੇ। ਦਵਾਰਕੀ ਨੇ ਮੁੰਦਰੀ ਲੱਭ ਕੇ ਸਿਰ ਵਿੱਚ ਹੱਥ ਵਿੱਚ ਘੁੱਟ ਲਈ ਸੀਗੀ। ਕਿਸ਼ੋਰੀ ਨੇ ਝੱਟ ਉਸ ਦੀ ਮੁੱਠੀ ਨੂੰ ਫੜ ਕੇ ਘੁੱਟਿਆ ਤੇ ਮੁੰਦਰੀ ਉਸ ਦੇ ਹੱਥ ਵਿੱਚ ਆ ਗਈ ਸੀ। ਦੋਹਾਂ ਦੇ ਹੱਥਾਂ ਨੇ ਕੱਚੀ ਲੱਸੀ ਹੇਠ ਚੁਣਚੁਣੀਆਂ ਭਰੀਆਂ ਸੀ, ਖੇਲ ਖੇਲਿਆ ਸੀਗਾ ਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਪੱਕਾ ਹੋ ਗਿਆ। ਬਲੌਰੀ ਦੀ ਵਾਰੀ ਆਈ ਤਾਂ ਨਾਇਨ ਨੇ ਇੱਕ ਮੁੰਦਰੀ ਸੁੱਟੀ। ਗੋਦਾਵਰੀ ਨੇ ਝੱਟ ਇਸ ਨੂੰ ਲੱਭ ਕੇ ਚਲਾਕੀ ਨਾਲ ਲੁਕੋ ਲਿਆ ਤੇ ਸਿੱਧੜ ਬਲੌਰੀ ਕੱਚੀ ਲੱਸੀ ਵਿੱਚ ਐਵੇਂ ਹੱਥ ਮਾਰਦਾ ਰਿਹਾ। ਫਿਰ ਜਦੋਂ ਗੋਦਾਵਰੀ ਨੇ ਮੁੱਠੀ ਬਾਹਰ ਕੱਢੀ ਤਾਂ ਬਲੌਰੀ ਨੇ ਇਸ ਨੂੰ ਖੋਲ੍ਹਣ ਦਾ ਉਪਰਾਲਾ ਕੀਤਾ। ਸੰਗ ਨਾਲ ਉਹਦਾ ਮੂੰਹ ਲਾਲ ਹੋ ਗਿਆ ਸੀਗਾ। ਉਸ ਨੇ ਹੱਥ ਛੱਡ ਦਿੱਤਾ। ਇਸ ਹਾਰ ਵਿੱਚ ਇਸ ਗੱਲ ਦਾ ਵੀ ਰਤਾ ਕੁ ਦਖਲ ਸੀਗਾ ਕਿ ਬਲੌਰੀ ਨੂੰ ਗੋਦਾਵਰੀ ਦੀ ਮੁੱਠੀ ਬਾਰੇ ਬੇਗਾਨੀ ਤੀਵੀਂ ਦੀ ਮੁੱਠੀ ਦਾ ਝੌਲਾ ਪੈਂਦਾ ਸੀਗਾ। ਰਾਤ ਨੂੰ ਮਾਂ ਨੇ ਦੋਹਾਂ ਪੁੱਤਾਂ ਲਈ ਵੱਖ-ਵੱਖ ਚੁਬਾਰਿਆਂ ਵਿੱਚ ਸੇਜਾਂ ਸਜਾਈਆਂ, ਪਰ ਬਲੌਰੀ ਬਾਹਰ ਰੋਸ ਉੱਤੇ ਬੈਠਾ ਸੋਚਦਾ ਸੀਗਾ ਕਿ ਅੰਦਰ ਚੁਬਾਰੇ ਵਿੱਚ ਉਸੇ ਦੀ ਵਹੁਟੀ ਉਸ ਨੂੰ ਉਡੀਕ ਰਹੀ ਹੈ। ਆਖਰ ਉਸ ਨੇ ਆਪਣੇ ਮਨ ਨੂੰ ਸੰਭਾਲਿਆ ਤੇ ਅੰਦਰ ਚਲਾ ਗਿਆ। ਆਲੇ ਵਿੱਚ ਦੀਵਾ ਬਲ ਰਿਹਾ ਸੀ ਤੇ ਗੋਦਾਵਰੀ ਭੁੰਜੇ ਬੈਠੀ ਸੀਗੀ। ਜਦੋਂ ਬਲੌਰੀ ਨੇ ਹੱਥ ਲਾਇਆ ਤਾਂ ਉਹ ਸੁੰਗੜ ਕੇ ਇੱਕ ਪਾਸੇ ਹੋ ਗਈ। ਘੁੰਡ ਵਿੱਚੋਂ ਆਵਾਜ਼ ਆਈ, "ਮੈਨੂੰ ਹੱਥ ਨਾ ਲਾਉਣਾ।" ਇਹਨਾਂ ਸ਼ਬਦਾਂ ਵਿੱਚੋਂ ਗੋਦਾਵਰੀ ਦਾ ਦ੍ਰਿੜ ਫੈਸਲਾ ਭੁੜਕ ਕੇ ਬਾਹਰ ਆਇਆ ਕਿ ਉਹ ਉਸ ਦੀ ਪਤਨੀ ਨਹੀਂ ਸੀਗੀ। ਉਸ ਦੀ ਪਤਨੀ ਨਾਲ ਤਾਂ ਉਸ ਵੇਲੇ ਦੂਜੇ ਚੁਬਾਰੇ ਵਿੱਚ ਉਸ ਦਾ ਛੋਟਾ ਭਰਾ ਕਿਸ਼ੋਰੀ ਸੁਹਾਗਰਾਤ ਮਨਾ ਰਿਹਾ ਸੀਗਾ। ਗੋਦਾਵਰੀ ਦੇ ਸ਼ਬਦ ਗਰਮ ਸਲਾਈ ਵਾਂਗ ਬਲੌਰੀ ਦੀ ਹਿੱਕ ਵਿੱਚ ਉਤਰ ਗਏ ਸੀਗੇ। ਬੇਬਸੀ ਦੀ ਅਜੀਬ ਪੀੜ ਉਸ ਨੇ ਮਹਿਸੂਸ ਕੀਤੀ ਤੇ ਕੁਝ ਦੇਰ ਲਈ ਉਸ ਦੀਆਂ ਅੱਖਾਂ ਅੱਗੇ ਧੂੰਆਂ ਜਿਹਾ ਫਿਰ ਗਿਆ। ਉਹ ਕੰਬ ਰਿਹਾ ਸੀਗਾ। ਉਸ ਦੀਆਂ ਅੱਖਾਂ ਵਿੱਚੋਂ ਦੋ ਮੋਟੇ ਹੰਝੂ ਡਿੱਗੇ। ਉਹ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਰੋਸ ਉੱਤੇ ਬੈਠ ਗਿਆ। ਸਾਰੀ ਰਾਤ ਉਹ ਰੋਸ ਉੱਤੇ ਬੈਠਾ ਰਿਹਾ। ਆਕਾਸ਼ ਦੇ ਤਾਰੇ ਥਾਂ ਬਦਲਦੇ ਗਏ, ਖਿੱਤੀਆਂ ਕਿਤੇ ਦੀਆਂ ਕਿਤੇ ਚਲੀਆਂ ਗਈਆਂ ਤੇ ਬਲੌਰੀ ਉਸੇ ਥਾਂ ਬੈਠਾ ਰਿਹਾ। ਸੈਂਕੜੇ ਖਿਆਲ ਉਸ ਦੇ ਮਨ ਵਿੱਚ ਆਏ। ਜੀਵਨ ਦਾ ਸਾਰਾ ਨਕਸ਼ਾ ਉਸ ਦੀਆਂ ਅੱਖਾਂ ਅੱਗੇ ਆ ਗਿਆ। ਉਹ ਸਾਰੀ ਉਮਰ ਛੋਟੇ ਭਰਾ ਤੋਂ ਦਬਦਾ ਰਿਹਾ ਸੀਗਾ। ਜਦੋਂ ਉਹ ਦੋਵੇਂ ਕੱਚ ਦੀਆਂ ਗੋਲੀਆਂ ਨਾਲ ਖੇਡਦੇ ਤਾਂ ਕਿਸ਼ੋਰੀ ਰੋਣ ਲੱਗ ਜਾਂਦਾ। ਰੰਗ-ਬਰੰਗੀਆਂ ਧਾਰੀਆਂ ਵਾਲੀਆਂ ਗੋਲੀਆਂ ਉਹ ਲੈ ਲੈਂਦਾ। ਕੌਡੀਆਂ ਤੇ ਅਖਰੋਟ ਖੇਡਦੇ ਤਾਂ ਕਿਸ਼ੋਰੀ ਖੁੱਤੀ ਮੱਲ ਕੇ ਬੈਠ ਜਾਂਦਾ ਅਤੇ ਰੋੜ ਮਾਰ ਕੇ ਸਾਰੇ ਅਖਰੋਟਾਂ ਨੂੰ ਹੂੰਝ ਲੈਂਦਾ ਸੀਗਾ। ਬੇਰੀਆਂ ਉੱਤੋਂ ਬੇਰ ਲਾਹੁਣ ਜਾਂਦੇ ਤਾਂ ਬਲੌਰੀ ਉੱਪਰ ਚੜ੍ਹ ਜਾਂਦਾ ਤੇ ਬੇਰੀ ਨੂੰ ਹਲੂੰਦਾ। ਪੱਕੇ ਬੇਰ ਗਿਰ ਗਿਰ ਜਾਂਦੇ ਸੀਗੇ। ਹੇਠਾਂ ਖੜ੍ਹਾ ਕਿਸ਼ੋਰੀ ਪੱਕੇ-ਪੱਕੇ ਬੇਰਾਂ ਨਾਲ ਝੋਰੀ ਭਰ ਲੈਂਦਾ ਤੇ ਕਾਣੇ ਕੱਚੇ ਬੇਰ ਬਲੌਰੀ ਲਈ ਰਹਿ ਜਾਂਦੇ ਸੀ। ਬਲੌਰੀ ਉਸ ਨੂੰ ਛੋਟਾ ਭਰਾ ਸਮਝ ਕੇ ਇਹਨਾਂ ਜ਼ਿਆਦਤੀਆਂ ਨੂੰ ਬਰਦਾਸ਼ਤ ਕਰ ਲੈਂਦਾ। ਹੌਲੀ-ਹੌਲੀ ਛੋਟੇ ਭਰਾ ਦੀ ਹਰ ਗੱਲ ਵਿੱਚ ਉਛਲ ਮੰਨੀ ਜਾਣ ਲੱਗੀ ਸੀ। ਬਲੌਰੀ ਨੇ ਘਰ ਵਿੱਚ ਆਪਣੇ ਲਈ ਦੂਜੀ ਥਾਂ ਸਵੀਕਾਰ ਕਰ ਲਈ। ਉਹ ਹਰ ਗੱਲ ਵਿੱਚ ਦੂਜੀ ਥਾਂ ਸੀਗਾ। ਜੇ ਦੋਹਾਂ ਭਰਾਵਾਂ ਲਈ ਉਹਨਾਂ ਦਾ ਪਿਓ ਸ਼ੀਰਨੀ ਦੀਆਂ ਢੇਰੀਆਂ ਪਾਉਂਦਾ ਤਾਂ ਕਿਸ਼ੋਰੀ ਨੂੰ ਪਹਿਲਾਂ ਪੁੱਛਿਆ ਜਾਂਦਾ ਕਿ ਕਿਹੜੀ ਢੇਰੀ ਲਏਗਾ। ਮਾਂ ਤੇ ਪਿਓ ਦੇ ਦਿਲ ਵਿੱਚ ਤੇ ਉਹਨਾਂ ਦੇ ਰਿਸ਼ਤੇ ਵਿੱਚ ਵੀ ਕਿਸ਼ੋਰੀ ਹੀ ਮੀਰੀ ਸੀਗਾ। ਬਲੌਰੀ ਦੀ ਸ਼ਖ਼ਸੀਅਤ ਹੌਲੀ-ਹੌਲੀ ਇਸੇ ਤਰ੍ਹਾਂ ਇਸੇ ਸਾਂਚੇ ਵਿੱਚ ਢਲ ਗਈ ਸੀਗੀ। ਉਸ ਦੀ ਅੱਖ ਵਿੱਚ ਫੋਲਾ ਹੋਣ ਕਰਕੇ ਘਰ ਵਿੱਚ ਉਸ ਨੂੰ ਕਿਸੇ ਹੁਸੀਨ ਵਸਤ ਜਾਂ ਜਜ਼ਬੇ ਨਾਲ ਸੰਬੰਧਿਤ ਨਹੀਂ ਸੀ ਕੀਤਾ ਜਾਂਦਾ ਗਾ। ਬਲੌਰੀ ਨੇ ਸਾਰੀ ਉਮਰ ਇਹ ਹੀਨਤਾ ਪੁਗਾਈ ਸੀਗੀ, ਪਰ ਹੁਣ ਜਦੋਂ ਉਸ ਦੇ ਛੋਟੇ ਭਰਾ ਨੇ ਉਸ ਦੀ ਵਹੁਟੀ ਨੂੰ ਵੀ ਸ਼ੀਰਨੀ ਦੀ ਢੇਰੀ ਵਾਂਗ ਸਾਂਭ ਲਿਆ ਤਾਂ ਉਹ ਬਰਦਾਸ਼ਤ ਨਾ ਕਰ ਸਕਿਆ। ਹੁਣ ਇਸ ਹੀਨਤਾ ਨੂੰ ਜੀਭ 'ਤੇ ਵੀ ਨਹੀਂ ਸੀ ਲਿਆ ਸਕਦਾ ਗਾ। ਇਸ ਬਾਰੇ ਕਿਸੇ ਕੋਲ ਸ਼ਿਕਾਇਤ ਨਹੀਂ ਸੀ ਕਰ ਸਕਦਾ। ਇਹ ਉਸ ਦੇ ਅਸਤਿਤਵ ਉੱਤੇ ਆਖਰੀ ਹਮਲਾ ਸੀ, ਅੰਤਮ ਹੀਨਤਾ, ਜਿਸ ਨਾਲ ਉਸ ਦਾ ਵਜੂਦ ਖੇਰੂ-ਖੇਰੂ ਹੋ ਗਿਆ ਸੀਗਾ। ਪੌ ਫਟੇ ਉਹ ਰੋਸ ਤੇ ਉੱਠਿਆ, ਪੌੜੀਆਂ ਉਤਰਿਆ ਤੇ ਹਵੇਲੀ ਦੇ ਵੱਡੇ ਬੂਹੇ ਦਾ ਕੁੰਡਾ ਖੋਲ੍ਹ ਕੇ ਬਾਹਰ ਨਿਕਲ ਗਿਆ। ਦਿਨ ਚੜ੍ਹੇ ਜਦੋਂ ਮਾਂ ਛੁਹਾਰਿਆਂ ਵਾਲੇ ਦੁੱਧ ਦੇ ਦੋ ਗਲਾਸ ਲੈ ਕੇ ਉੱਪਰ ਗਈ ਤਾਂ ਬਲੌਰੀ ਦੀ ਸੇਜ ਖਾਲੀ ਸੀ ਤੇ ਗੋਦਾਵਰੀ ਭੁੰਜੇ ਸੁੱਤੀ ਪਈ ਸੀ। ਸਾਰੇ ਘਰ ਵਿੱਚ ਰੌਲਾ ਪੈ ਗਿਆ ਕਿ ਬਲੌਰੀ ਕਿੱਧਰ ਗਿਆ। 2 ਦਿਨ ਲੰਘ ਗਏ, 5 ਦਿਨ ਲੰਘ ਗਏ, ਬਲੌਰੀ ਨਾ ਮੁੜਿਆ। ਉਸ ਦੇ ਮਾਂ-ਪਿਓ ਤੇ ਰਿਸ਼ਤੇਦਾਰਾਂ ਨੂੰ ਚਿੱਠੀਆਂ ਪਾਈਆਂ, ਸਹੁਰਿਆਂ ਵੱਲ ਆਦਮੀ ਭੇਜਿਆ, ਦੋ ਤਿੰਨ ਪੁਰਾਣੇ ਦੋਸਤਾਂ ਨੂੰ ਤਾਰਾਂ ਦਿੱਤੀਆਂ, ਆਖਰ ਥਾਣੇ ਇਤਲਾਹ ਦਿੱਤੀ ਗਈ। ਪਰੇਸ਼ਾਨੀ ਵਿੱਚ ਮਾਪੇ ਹਰ ਥਾਂ ਟੋਲਦੇ ਫਿਰੇ, ਪਰ ਬਲੌਰੀ ਦਾ ਪਤਾ ਨਾ ਲੱਗਾ। 10 ਦਿਨ ਪਿੱਛੋਂ ਥਾਣੇਦਾਰ ਆਇਆ ਤੇ ਉਸ ਦੱਸਿਆ ਕਿ ਰੋਹੀ ਵਾਲੇ ਅੰਨ੍ਹੇ ਖੂਹ ਵਿੱਚੋਂ ਇੱਕ ਆਦਮੀ ਦੀ ਲਾਸ਼ ਮਿਲੀ ਹੈ। ਬੱਕਰੀਆਂ ਚਰਾਉਂਦੇ ਆਜੜੀਆਂ ਦੱਸਿਆ ਹੈ ਕਿ ਖੂਹ ਵਿੱਚੋਂ ਸੜਾਂਦ ਆ ਰਹੀ ਹੈ। ਇਹ ਬਲੌਰੀ ਦੀ ਲਾਸ਼ ਸੀਗੀ। ਦੋਹਾਂ ਭੈਣਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ ਇਹ ਕਿਹੜੀ ਰੰਡੀ ਹੋ ਗਈ ਆ।